ਜਿਸ ਤਰ੍ਹਾਂ ਹੁਣ ਦੇਖਿਆ ਜਾ ਰਿਹਾ ਹੈਗਾ ਵੀ ਕਿ ਇੰਨਾ ਪਿਆਰ ਜਿਹੜਾ ਕਾਂਗਰਸ ਪਾਰਟੀ ਨੂੰ Ludhiana ਵਾਸੀਆਂ ਨੂੰ ਦਿੱਤਾ ਜਾ ਰਿਹਾ, ਜਿਹੜੀ ਕਿ ਬੜ੍ਹਤ ਜਿਹੜੀ ਲਗਾਤਾਰ ਬਣੀ ਹੋਈ ਹੈ, ਜਦ ਕਿ ਸਰਕਾਰ ਅਗਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਹੈਗੀ ਹੈ।
ਉਹ ਇੰਨੀ ਤੇਜ਼ੀ ਨਾਲ ਅੱਗੇ ਵਧੇ, ਰਾਤੋਂ ਰਾਤ 'ਚ ਉਹਨਾਂ ਨੇ ਆਪਣੀ ਗੱਡੀ ਚੇਂਜ ਕੀਤੀ, ਸਾਰੇ ਵਰਕਰ ਇੱਕ ਥਾਂ ਤੇ ਖੜ੍ਹ ਗਏ, ਉਹ ਅੱਗੇ ਨਿਕਲ ਗਏ। ਉਹ ਜਿਹਦੇ ਕਾਰਨ ਜਿਹੜੇ ਸਾਰੇ ਵਰਕਰ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਸਾਰੇ ਰਾਜਾ ਵੜਿੰਗ ਦੇ ਨਾਲ ਜੁੜ ਗਏ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਉਹ ਵਰਕਰ ਜਿਹੜੇ ਹੈਗੇ ਆ ਉਹ ਕਦੀ ਕਿਸੇ ਨਾਲ ਨਹੀਂ ਜਾਂਦੇ। ਨੇਤਾ ਇੱਧਰ ਉੱਧਰ ਹੁੰਦੇ ਆ, ਵਰਕਰ ਇੱਧਰ ਉੱਧਰ ਨਹੀਂ ਹੁੰਦੇ, ਇਤਿਹਾਸ ਗਵਾਹ ਹੈ।
यानी कि Ludhiana कंस्टिट्यूंसी से राजा अमरिंदर ਸਿੰਘ ਰਾਜਾ ਵੜਿੰਗ going to win. So win की बात नहीं है, बट इस पंजाब के अंदर जो भारतीय जनता पार्टी का सफाया हो रहा है।
जब राहुल गांधी जी ने कहा था कि ये सारी चीज़ें हम लागू कर देंगे, एमएसपी लागू कर देंगे, हर चीज़ उनको देंगे, तो वो असर जो है कहीं ना कहीं अब इस समय रिजल्ट पे, नतीजों में नज़र आ रहा है Ludhiana में।
राहुल गांधी जी बोले कि अप्रेंटिसशिप के तौर पे हर महिला को, गृह लक्ष्मी को 1 लाख रुपीस पर ईयर दे देंगे और मंथली 8,500 रुपये प्रति महिला को, गरीब BPL, belongs to the BPL group को देने के लिए तैयार है।
ਰਾਜਾ ਵੜਿੰਗ ਜੀ ਲੁਧਿਆਣੇ ਦੀ ਪਹਿਲੀ ਪਸੰਦ ਬਣ ਚੁੱਕੇ ਨੇ। ਸਾਰੇ ਕਿਸਾਨ, ਸਾਰੇ ਇੰਡਸਟਰੀਲਿਸਟ, ਨੌਜਵਾਨ, ਮਹਿਲਾਵਾਂ, ਉਹ ਸਾਰਿਆਂ ਨਾਲ, ਮਜ਼ਦੂਰਾਂ ਨਾਲ ਉਹਨਾਂ ਨੇ ਮੀਟਿੰਗਾਂ ਕੀਤੀਆਂ।
ਭਾਜੀ, ਕਿੱਦਾਂ ਦੇਖਦੇ ਹੋ ਕਿ 30,000 ਵੋਟਾਂ ਤੋਂ ਜਿਹੜੇ ਰਾਜਾ ਵੜਿੰਗ ਇਸ ਸਮੇਂ ਅੱਗੇ ਵਧੇ ਹੋਏ ਨੇ ਔਰ ਅੱਗੇ ਚੱਲ ਰਹੇ ਨੇ, ਕਿੱਦਾਂ ਲੱਗ ਰਿਹਾ ਹੈ ਕਿ ਜਿਹੜਾ Ludhiana ਵਾਸੀ ਵੱਲੋਂ ਪਿਆਰ ਦਿੱਤਾ ਜਾ ਰਿਹਾ ਹੈ ਕਾਂਗਰਸ ਪਾਰਟੀ ਨੂੰ?
ਨੌ ਵਿਧਾਨ ਸਭਾ ਨੇ ਪਹਿਲੀ ਵਾਰ ਗਿਨੀਜ਼ ਬੁੱਕ ਕੇ ਰਿਕਾਰਡ ਹੈ ਕਿ ਇੱਕ ਵਿਧਾਨ ਸਭਾ 150-150 ਮੀਟਿੰਗ ਹੋ ਰਹੀ ਹੈ ਤੇ ਇੱਕ ਵਾਰਡ ਦੇ ਵਿੱਚ ਪੰਜ ਪੰਜ ਮੀਟਿੰਗਾਂ, ਜਿਹਦੇ ਹਜ਼ਾਰਾਂ ਲੋਕ ਕਾਂਗਰਸ ਪਾਰਟੀ ਨੂੰ ਹੱਥ ਪੰਜੇ ਨੂੰ ਮੋਹਰਾਂ ਲਾ ਰਹੇ ਸੀ, ਕਿਉਂਕਿ ਉਹ ਬਿੱਟੂ ਗੱਦਾਰ ਦੀ ਜਿਹੜੀ ਉਹਨੇ ਕਾਂਗਰਸ ਵਰਕਰਾਂ ਦੀ ਪਿੱਠ ਤੇ ਛੁਰਾ ਮਾਰਿਆ, ਉਹਦਾ ਜਵਾਬ ਦੇਣਾ ਜਾ ਰਹੇ ਸੀ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਪੰਜਾਬ ਤੇ Ludhiana ਸ਼ਹਿਰ ਦੇ ਵਿੱਚ ਲੋਕ ਸਭਾ ਵੋਟਾਂ ਦੀ ਜਿਹੜੀ ਗਿਣਤੀ ਉਹ ਜਾਰੀ ਹੈ। ਸਵੇਰ ਤੋਂ ਤੁਹਾਨੂੰ ਦੱਸ ਦੇਵਾਂ ਕਿ ਲਗਾਤਾਰ ਜਿਹੜਾ ਰਾਜਾ ਵੜਿੰਗ ਜਿਹੜਾ ਬੜ੍ਹਤ ਬਣਾਈ ਹੋਈ ਹੈ ਵੋਟਾਂ ਦੇ ਵਿੱਚ ਔਰ ਲਗਾਤਾਰ 7 ਫੇਸ ਤੋਂ ਬਾਅਦ 9 ਫੇਸ ਹੋ ਚੁੱਕੇ ਨੇ, ਜਿਹਦੇ 'ਚ ਲਗਾਤਾਰ ਉਹ ਪਹਿਲ ਦੇ ਆਧਾਰ ਤੇ ਨੰਬਰ 1 ਤੇ ਚੱਲ ਰਹੇ ਹੈ। ਸ਼ੁਰੂਆਤੀ ਤੌਰ ਤੇ ਦੇਖਿਆ ਗਿਆ ਸੀ ਕਿ ਰਵਨੀਤ ਬਿੱਟੂ ਦੇ ਨਾਲ ਉਹਨਾਂ ਦਾ ਜਿਹੜਾ ਕੰਪੀਟੀਸ਼ਨ ਦੇਖਿਆ ਜਾ ਰਿਹਾ ਸੀਗਾ, ਲੇਕਿਨ ਹੁਣ ਬੈਕ ਟੂ ਬੈਕ ਜਿੰਨੇ ਫੇਸ ਅੱਗੇ ਵੱਧਦੇ ਜਾ ਰਹੇ ਨੇ, ਉਹਦੇ 'ਚ ਉਹ ਬੜ੍ਹਤ ਬਣਾਈ ਹੋਈ ਕੰਟੀਨਿਊਸ ਵੇਲੇ ਕਹਿੰਦੇ Ludhiana ਸ਼ਹਿਰ ਦੇ ਤੁਹਾਨੂੰ ਦੱਸ ਦਈਏ ਕਿ ਮੁੱਖ ਚੋਣ ਦਫ਼ਤਰ ਦੇ ਕਾਂਗਰਸ ਦੇ ਉਸ ਵੱਡੀ ਗੱਲ ਹੈ ਕਿ ਸਾਡਾ ਸੁਸ਼ੀਲ ਮਲਹੋਤਰਾ ਜੀ ਨੇ, ਉਹ ਸਮਰਥਕ ਨੇ ਕਾਂਗਰਸ ਦੇ ਵੱਡੇ ਲੈਵਲ ਤੇ। ਤੋਂ ਜਾਣਦੇ ਕਿਸ ਪ੍ਰਕਾਰ ਦੀ ਜਿਹੜੀ ਖੁਸ਼ੀ ਹੈ ਇਸ ਸਮੇਂ ਦਫ਼ਤਰ ਵਿੱਚ ਵੀ ਦੇਖੀ ਜਾ ਰਹੀ ਹੈ ਲਗਾਤਾਰ ਰੁਝਾਨ, ਆਉਣ ਵਾਲੇ ਰੁਝਾਨਾਂ ਨੂੰ ਦੇਖ ਕੇ, ਔਰ ਕੀ ਲੱਗਦਾ ਹੈ ਕਿ ਕਿੰਨੀ ਨਜ਼ਦੀਕ ਹੈ, ਜਿੱਤਣ ਤੇ ਕਰੀਬ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਰਾਜਾ ਵੜਿੰਗ ਜੀ ਲੁਧਿਆਣੇ ਦੀ ਪਹਿਲੀ ਪਸੰਦ ਬਣ ਚੁੱਕੇ ਨੇ। ਸਾਰੇ ਕਿਸਾਨ, ਸਾਰੇ ਇੰਡਸਟਰੀਲਿਸਟ, ਨੌਜਵਾਨ, ਮਹਿਲਾਵਾਂ, ਉਹ ਸਾਰਿਆਂ ਨਾਲ, ਮਜ਼ਦੂਰਾਂ ਨਾਲ ਉਹਨਾਂ ਨੇ ਮੀਟਿੰਗਾਂ ਕੀਤੀਆਂ ਔਰ ਉਹਨਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਦਾ ਜੋ ਆਪਣਾ ਜੋ ਸੁਪਨ ਸੀਗਾ ਉਹਨਾਂ ਦਾ, ਉਹਨਾਂ ਨੇ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਔਰ ਹੁਣ ਤੱਕ 30,000 ਵੋਟਾਂ ਦੇ ਬੜ੍ਹਤ ਨਾਲ ਅਸੀਂ ਅੱਗੇ ਵਧ ਰਹੇ ਹਾਂ। ਔਰ ਜਿਹੜੇ ਰਾਜਾ ਵੜਿੰਗ ਜੀ ਦੇ ਉੱਤੇ ਬਹੁਤ ਉਮੀਦਾਂ ਹੈ, ਉਹ ਕਾਂਗਰਸ ਪੰਜਾਬ ਦੇ ਪ੍ਰਧਾਨ ਔਰ Ludhiana ਦੀ ਜਿਹੜੀ ਹੈਗੀ ਹੈ ਪਹਿਲੀ ਪਸੰਦ ਬਣ ਚੁੱਕੇ ਨੇ।
ਅੱਛਾ, ਜਿਸ ਤਰ੍ਹਾਂ ਹੁਣ ਦੇਖਿਆ ਜਾ ਰਿਹਾ ਹੈਗਾ ਵੀ ਕਿ ਇੰਨਾ ਪਿਆਰ ਜਿਹੜਾ ਕਾਂਗਰਸ ਪਾਰਟੀ ਨੂੰ Ludhiana ਵਾਸੀਆਂ ਨੂੰ ਦਿੱਤਾ ਜਾ ਰਿਹਾ, ਜਿਹੜੀ ਕਿ ਬੜ੍ਹਤ ਜਿਹੜੀ ਲਗਾਤਾਰ ਬਣੀ ਹੋਈ ਹੈ, ਜਦ ਕਿ ਸਰਕਾਰ ਅਗਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਹੈਗੀ ਹੈ, ਜਦ ਕਿ ਆਮ ਆਦਮੀ ਪਾਰਟੀ ਤੋਂ ਪੱਪੀ ਜੀ ਵੀ ਇੱਥੇ ਖੜੇ ਹੋਏ ਸੀਗੇ, ਕਾਫੀ ਉਸ ਟਾਈਮ ਆਮ ਆਦਮੀ ਪਾਰਟੀ ਨੂੰ ਪਿਆਰ ਵੀ ਮਿਲਿਆ ਹੈਗਾ ਵਾ। ਸੋ ਉਸ ਦੇ ਬਾਵਜੂਦ ਇੱਕ ਦੂਜੀ ਸਿਟੀ ਤੋਂ ਆਉਣਾ ਔਰ ਇੱਥੇ ਆ ਕੇ ਲੜਨਾ, ਜਦ ਕਿ ਗੱਲ ਕਰ ਲਈਏ ਕਿ ਲਗਾਤਾਰ ਤੁਹਾਡੀ ਹੀ ਪਾਰਟੀ ਜਿਹੜੇ ਕਹਿ ਲਓ ਕਿ ਰਵਨੀਤ ਬਿੱਟੂ ਜੀ ਇੱਥੇ ਦੋ ਵਾਰੀ ਜਿਹੜੇ ਇੱਥੇ ਐਮਪੀ ਬਣੇ ਹੈਗੇ ਨੇ ਔਰ ਉਸ ਤੋਂ ਬਾਅਦ ਹੁਣ ਫਾਈਨਲੀ ਉਹਨਾਂ ਨੇ ਪਾਰਟੀ ਤੋਂ ਚੇਂਜ ਕੀਤੀ, ਕਿੱਥੇ ਨਾ ਕਿੱਥੇ ਤੁਹਾਨੂੰ ਲੱਗਦਾ ਕਿ ਇਹ ਪਾਰਟੀ ਜਿਹੜਾ ਚੇਂਜ ਕਰਨਾ ਉਹਨਾਂ ਦੇ ਲਈ ਇਸ ਸਮੇਂ ਨੁਕਸਾਨਦਾਇਕ ਹੈ? ਅਗਰ ਉਸੇ ਸਮੇਂ ਪਾਰਟੀ ਤੇ ਲੜਦੇ ਔਰ ਆਪਣੇ ਸ਼ਹਿਰ ਤੋਂ ਲੜਦੇ, ਸ਼ਾਇਦ ਹੈਟ੍ਰਿਕ ਕਰ ਪਾਉਂਦੇ ਇਸ ਵਾਰ।
ਦੇਖੋ ਜੀ, ਰਾਣਾ ਆਪਣੇ ਰਵਨੀਤ ਬਿੱਟੂ ਜੀ ਜੋ ਕਿ ਪਿਛਲੇ 2 ਮਹੀਨੇ ਤੋਂ ਕਾਂਗਰਸ ਪਾਰਟੀ ਦੇ ਨਾਲ ਚੱਲ ਰਹੇ ਸੀ, ਸਾਰੇ ਵਰਕਰ ਉਹਨਾਂ ਨਾਲ ਚੱਲ ਰਹੇ ਸੀਗੇ, ਉਹ ਇੰਨੀ ਤੇਜ਼ੀ ਨਾਲ ਅੱਗੇ ਵਧੇ, ਰਾਤੋਂ ਰਾਤ 'ਚ ਉਹਨਾਂ ਨੇ ਆਪਣੀ ਗੱਡੀ ਚੇਂਜ ਕੀਤੀ, ਸਾਰੇ ਵਰਕਰ ਇੱਕ ਥਾਂ ਤੇ ਖੜ੍ਹ ਗਏ, ਉਹ ਅੱਗੇ ਨਿਕਲ ਗਏ। ਉਹ ਜਿਹਦੇ ਕਾਰਨ ਜਿਹੜੇ ਸਾਰੇ ਵਰਕਰ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਸਾਰੇ ਰਾਜਾ ਵੜਿੰਗ ਦੇ ਨਾਲ ਜੁੜ ਗਏ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਉਹ ਵਰਕਰ ਜਿਹੜੇ ਹੈਗੇ ਆ ਉਹ ਕਦੀ ਕਿਸੇ ਨਾਲ ਨਹੀਂ ਜਾਂਦੇ। ਨੇਤਾ ਇੱਧਰ ਉੱਧਰ ਹੁੰਦੇ ਆ, ਵਰਕਰ ਇੱਧਰ ਉੱਧਰ ਨਹੀਂ ਹੁੰਦੇ, ਇਤਿਹਾਸ ਗਵਾਹ ਹੈਗਾ।
ਤੇ ਅੱਜ ਅਗਰ ਉਹ ਸੇਮ ਪਾਰਟੀ ਤੋਂ ਲੜ ਰਹੇ ਹੁੰਦੇ ਤਾਂ ਹੈਟ੍ਰਿਕ ਹੋ ਸਕਦੀ ਸੀ ਇਸ ਵਾਰੀ ਵੀ ਜਿਵੇਂ?
ਦੇਖੋ, ਜੇ ਉਹ ਸੇਮ ਪਾਰਟੀ 'ਚ ਲੜਦੇ ਤੇ ਸਾਰੇ ਨਾਲ ਸੀਗੇ, ਸਾਰੇ ਸਪੋਰਟ ਕਰ ਰਹੇ ਸੀਗੇ ਤੇ ਜਿੱਤ ਯਕੀਨੀ ਸੀਗੀ। ਇਹ ਤਾਂ ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ ਸੀ, ਕਿਸੇ ਨੂੰ ਪ੍ਰੋਬਲਮ ਹੀ ਨਹੀਂ ਸੀ, ਚਾਹੇ ਉਹਨਾਂ ਨੇ ਫੋਨ ਚੱਕਿਆ ਨਹੀਂ ਚੱਕਿਆ, ਉਹ ਗੱਲਾਂ ਜਿਹੜੀਆਂ ਸੈਕਿੰਡ ਇਲੈਕਸ਼ਨ 'ਚ ਵੀ ਸੀਗੀਆਂ। ਲੇਕਿਨ ਫਿਰ ਵੀ ਉਹ ਜਦੋਂ ਉਹ ਭੱਜੇ ਤੇ ਫਿਰ ਸਾਰਿਆਂ ਦਾ ਮੂਡ ਕਾਂਗਰਸ ਪਾਰਟੀ ਦੇ ਨਾਲ ਹੀ ਹੈ ਔਰ ਆਮ ਲੋਕਾਂ ਦਾ ਵੀ ਜਿਹੜਾ ਹੈਗਾ ਮੂਡ ਕਾਂਗਰਸ ਪਾਰਟੀ ਦੇ ਨਾਲ ਹੋਇਆ, ਕਿਉਂਕਿ ਜਿਹੜਾ ਭੱਜਣ ਵਾਲਾ ਬੰਦਾ ਕੋਈ ਉਹਦੇ ਨਾਲ ਖੜਦਾ ਨਹੀਂ ਹੈ। ਇਤਿਹਾਸ ਗਵਾਹ ਹੈ ਇਸ ਚੀਜ਼ ਦੇ ਵਿੱਚ।
ਠੀਕ ਹੈ ਸਰ, ਕੀ ਨਾਮ ਤੁਹਾਡਾ?
हाँ, देखिए भाजी, ਸਤਿ ਸ੍ਰੀ ਅਕਾਲ। मैं ये बोलना चाहता हूँ कि इस Ludhiana कंस्टिट्यूंसी से अमरिंदर सिंह राजा वड़िंग बम्पर मेजॉरिटी से जीत रहे हैं। जस्ट अभी अपडेट आया है कि 30,000 वोट से आगे चल रहे हैं, यानी कि Ludhiana कंस्टिट्यूंसी से राजा अमरिंदर ਸਿੰਘ ਰਾਜਾ ਵੜਿੰਗ going to win. So win की बात नहीं है, बट इस पंजाब के अंदर जो भारतीय जनता पार्टी का सफाया हो रहा है, इसलिए सफाया हो रहा है कि आज अगर देश की स्थिति देखा गया तो बेरोजगारी बिल्कुल फुल सीमा पे लगी हुई है और बेरोजगारी है और महंगाई देखिए तो त्राही त्राही है। इस महंगाई के अंदर लोग कोई चीज़ को खरीद नहीं सक रहे और महिला के ऊपर इतना बड़ा अन्याय हो रहा है। अगर किसान की बात करें तो किसान एक साल 8 महीने तक और गाजीपुर बॉर्डर पे आंदोलन पे बैठा है। सो 800 किसान मर चुके हैं अब, लेकिन उनका कोई एमएसपी कानून में अमल में नहीं आया। काले तीन कानून अमल में आया था पार्लियामेंट में, उसके काले तीन कानून हमारे किसान ने उसको ख़त्म करने के लिए आंदोलन पे बैठा, ख़त्म हो चुका। लेकिन किसान हमारा फिर सेकंड टाइम शंभू बॉर्डर पे बैठा है कि वो पूछ रहा है कि हमको एमएसपी दीजिए, मिनिमम सपोर्ट प्राइस दीजिए और हमारा जो बकाया है, हमारा जो उसको माफ़ कीजिए। लेकिन देश के प्रधानमंत्री आज तक उस चीज़ को माने नहीं और दिल्ली के अंदर भी उनको कदम रखने नहीं दिया और उनको पानी।
तो आपको लगता है कहीं ना कहीं जब राहुल गांधी जी ने कहा था कि ये सारी चीज़ें हम लागू कर देंगे, एमएसपी लागू कर देंगे, हर चीज़ उनको देंगे, तो वो असर जो है कहीं ना कहीं अब इस समय रिजल्ट में, नतीजों में नज़र आ रहा है Ludhiana में भी?
देखो, राहुल गांधी जी बोले कि अप्रेंटिसशिप के तौर पे हर महिला को, गृह लक्ष्मी को 1 लाख रुपीस पर ईयर दे देंगे और मंथली 8,500 रुपये प्रति महिला को, गरीब BPL, belongs to the BPL group को देने के लिए तैयार थे। So five guarantee schemes जो है already we have seen in the Karnataka. Second time Telangana में भी सिक्स गारंटी स्कीम अमल में लाए, तो कर्नाटक में भी government we have formed and Telangana में भी government we have formed. So इसी तरह इस हिंदुस्तान के अंदर भी we are going to form the government. लेकिन देश के प्रधानमंत्री भारतीय जनता पार्टी ने इस तरह ईवीएम का खेल, अगर जैसा रुझान चालू हुआ, तो चालू होने के बाद पहला रुझान जब भारतीय जनता पार्टी की तरफ आया, उसके बाद ऐसा छलांग मार रहा है, पांच कंस्टिट्यूंसीज आगे, 10 कंस्टिट्यूंसीज आगे, हमारा जो इंडिया गठबंधन के ऊपर एक या दो, इस तरह का जंप मार रहा है। तो it is not a real result for this 543 constituencies. So बात बोलने की यह है कि हिंदुस्तान के अंदर जो उत्तर प्रदेश है, उत्तर प्रदेश के अंदर इंडिया गठबंधन ने we are getting a very good majority.
ਭਾਜੀ, ਕਿੱਦਾਂ ਦੇਖਦੇ ਹੋ ਕਿ 30,000 ਵੋਟਾਂ ਤੋਂ ਜਿਹੜੇ ਰਾਜਾ ਵੜਿੰਗ ਇਸ ਸਮੇਂ ਅੱਗੇ ਵਧੇ ਹੋਏ ਨੇ ਔਰ ਅੱਗੇ ਚੱਲ ਰਹੇ ਨੇ? ਕਿੱਦਾਂ ਲੱਗ ਰਿਹਾ ਕਿ ਜਿਹੜਾ Ludhiana ਵਾਸੀ ਵੱਲੋਂ ਪਿਆਰ ਦਿੱਤਾ ਜਾ ਰਿਹਾ ਇਸ ਕਾਂਗਰਸ ਪਾਰਟੀ ਨੂੰ?
ਇੱਕ ਮਹੀਨਾ ਹੋ ਗਿਆ, 2 ਤਰੀਕ ਤੋਂ ਰਾਜਾ ਵੜਿੰਗ ਜੀ ਇੱਥੇ ਆਏ ਹੋਏ ਨੇ। 17 ਮੀਟਿੰਗਾਂ ਉਹਨਾਂ ਦੀਆਂ ਹੋ ਰਹੀਆਂ, 17 ਮੀਟਿੰਗਾਂ ਉਹਨਾਂ ਦੀ ਵਾਈਫ ਦੀਆਂ ਤੇ 17 ਉਹਨਾਂ ਦੀਆਂ ਲੜਕੀ ਦੀਆਂ। ਰੋਜ਼ ਦੀਆਂ 50 ਮੀਟਿੰਗਾਂ, ਇੱਕ ਮਹੀਨੇ 1500 ਮੀਟਿੰਗ ਹੋਈ ਹੈ। ਨੌ ਵਿਧਾਨ ਸਭਾ ਨੇ ਪਹਿਲੀ ਵਾਰ ਗਿਨੀਜ਼ ਬੁੱਕ ਕੇ ਰਿਕਾਰਡ ਹੈ ਕਿ ਇੱਕ ਵਿਧਾਨ ਸਭਾ 150-150 ਮੀਟਿੰਗ ਹੋ ਰਹੀ ਹੈ ਤੇ ਇੱਕ ਵਾਰਡ ਦੇ ਵਿੱਚ ਪੰਜ ਪੰਜ ਮੀਟਿੰਗਾਂ, ਜਿਹਦੇ ਹਜ਼ਾਰਾਂ ਲੋਕ ਕਾਂਗਰਸ ਪਾਰਟੀ ਨੂੰ ਹੱਥ ਪੰਜੇ ਨੂੰ ਮੋਹਰਾਂ ਲਾ ਰਹੇ ਸੀ, ਕਿਉਂਕਿ ਉਹ ਬਿੱਟੂ ਗਦਾਰ ਦੀ ਜਿਹੜੀ ਉਹਨੇ ਕਾਂਗਰਸ ਵਰਕਰਾਂ ਦੀ ਪਿੱਠ ਤੇ ਛੁਰਾ ਮਾਰਿਆ, ਉਹਦਾ ਜਵਾਬ ਦੇਣਾ ਜਾ ਰਹੇ ਸੀ। ਹੁਣ 35,000 ਵੋਟ ਤੇ ਅਸੀਂ ਅੱਗੇ ਚੱਲ ਰਹੇ, ਕੁਝ ਹੀ ਘੰਟਿਆਂ 'ਚ 1 ਲੱਖ ਤੋਂ ਅਸੀਂ ਰਾਜਾ ਵੜਿੰਗ ਨੂੰ ਜਿਤਾ ਕੇ ਕਾਂਗਰਸ ਦੀ ਝੋਲੀ ਇਹ ਸੀਟ ਪਾਵਾਂਗੇ।
ਬਿੱਟੂ ਜੀ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਅਗਰ ਬਿੱਟੂ ਜੀ ਪਾਰਟੀ ਨਾ ਛੱਡ ਕੇ ਜਾਂਦਾ ਤੇ ਇਸ ਤਰ੍ਹਾਂ ਹੀ ਪਿਆਰ ਜਿਹੜਾ Ludhiana ਵਾਸੀਆਂ ਨੂੰ ਮਿਲਦਾ ਔਰ ਹੈਟ੍ਰਿਕ ਕਰ ਜਾਂਦਾ ਜੋ ਕਾਂਗਰਸ ਵਾਲੇ?
ਮਹੀਨਾ ਪਹਿਲੋਂ ਹੀ ਉਹ ਸਾਨੂੰ ਬਿੱਟੂ ਜੀ ਦੀਆਂ ਚਾਲਾਂ ਤੋਂ ਪਤਾ ਲੱਗ ਗਿਆ ਸੀ ਕਿ ਦਾਲ ਇਹ ਕਾਲਾ ਹੈ। ਜਿੱਥੇ ਵੀ ਜਾਂਦੇ ਸੀ ਤੇ ਸਾਨੂੰ ਦੇਖ ਕੇ ਹੱਸਦੇ ਸੀ ਕਿ ਅਸੀਂ ਇੰਨੇ ਸਾਲਾਂ ਤੋਂ ਤੁਸੀਂ ਜੁੜੇ ਹੋਏ, ਮੈਂ ਤਾਂ ਤੁਹਾਡਾ ਫੋਨ ਵੀ ਨਹੀਂ ਚੱਕਿਆ, ਤੁਸੀਂ ਫੇਰ ਕਾਂਗਰਸ ਵਰਕਰ ਤੁਰੇ ਫਿਰਦੇ ਹੋ। ਸਾਨੂੰ ਸ਼ੱਕ ਸੀ, ਪਰ ਇਹਨਾਂ ਨੇ ਜੋ ਕੀਤਾ ਚੰਗਾ ਕੀਤਾ, ਸਾਨੂੰ ਪਤਾ ਲੱਗ ਗਿਆ। ਅੱਜ ਲੁਧਿਆਣੇ ਦੀ ਜਨਤਾ ਥੂ ਥੂ ਕਰ ਰਹੀ ਹੈ ਤੇ ਇਹ ਸ਼ਹਿਰ ਛੱਡ ਕੇ ਭੱਜਣਗੇ ਕੁਝ ਘੰਟਿਆਂ ਬਾਅਦ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਰਾਜਾ ਵੜਿੰਗ ਜੀ ਨੂੰ ਜਿੱਥੇ ਯੂਥ ਸਾਰਾ ਪਿਆਰ ਕਰਦਾ ਹੈ, ਇਹਨਾਂ ਦੇ ਆਉਣ ਨਾਲ ਯੂਥ ਦੀ ਪਾਵਰ ਵਧੀ ਹੈ ਤੇ ਵਰਕਰ ਪਿਆਰ ਕਰਦੇ। ਜੇ ਕਹਿੰਦੇ ਸੀ ਬਾਹਰਲਾ ਉਮੀਦਵਾਰ ਹੈ, ਦੇਖੋ ਤੁਹਾਡੇ ਸਾਹਮਣੇ ਹੁਣ 1 ਘੰਟੇ ਤੱਕ ਰਿਜ਼ਲਟ ਆ ਜਾਣਾ ਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਰੀਡ ਤੇ ਕਾਂਗਰਸ ਦੀ ਪਾਵਰ ਵਧੀ ਹੈ ਰਾਜਾ ਵੜਿੰਗ ਜੀ ਦੇ ਆਉਣ ਨਾਲ। ਪ੍ਰਧਾਨ ਵੀ ਹੈ ਰਾਜਾ ਵੜਿੰਗ ਜੀ।
हर की बात नहीं है। The administration of the good, the person can administrate the well, person is going to develop the Ludhiana, person is going to develop the poor and downtrodden peoples of the Ludhiana.
ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ, ਗੱਲ ਇਹ ਵੈ ਕਿ ਰਾਜਾ ਜੀ ਬਾਹਰ ਦੇ ਨਹੀਂ ਹੈਗੇ, ਉਹ ਪੂਰੇ ਪੰਜਾਬ ਦੇ ਸਾਡੇ ਪ੍ਰੈਜ਼ੀਡੈਂਟ। ਉਹ ਜਦੋਂ ਦੇ ਪ੍ਰਧਾਨ ਬਣੇ, ਉਹਨਾਂ ਨੇ ਕਾਂਗਰਸ ਨੂੰ ਮਜ਼ਬੂਤ ਕੀਤਾ ਔਰ ਅੱਜ ਪੂਰੇ ਪੰਜਾਬ 'ਚ ਜਿਹੜੀਆਂ ਸੀਟਾਂ ਆ ਰਹੀਆਂ, ਉਹਦੇ ਵਿੱਚ ਉਹਨਾਂ ਦਾ ਰੋਲ ਬੜਾ ਅਦਾ ਕਰਦਾ ਹੈ, ਕਿਉਂਕਿ ਉਹਨਾਂ ਨੇ ਨੀਚਲੇ ਸਤਰ ਤੋਂ ਕਾਂਗਰਸ ਨੂੰ ਮਜ਼ਬੂਤ ਕੀਤਾ ਔਰ ਉਹਨਾਂ ਨੇ ਆਪਣਾ ਇੱਕ ਵਿਜ਼ਨ ਲੁਧਿਆਣੇ ਦਿੱਤਾ। ਜਿਹੜਾ ਵਿਜ਼ਨ ਸੀ ਉਹ ਹਰੇਕ, ਮੈਂ ਪਹਿਲੇ ਵੀ ਗੱਲ ਕੀਤੀ ਸੀ, ਨੌਜਵਾਨਾਂ ਲਈ, ਉਹ ਇੰਡਸਟਰੀਲਿਸਟ ਲਈ ਫੋਕਲ ਪੁਆਇੰਟ ਨਵੇਂ ਬਣਾਉਣੇ ਜਾਂ ਅੰਡਰ ਬ੍ਰਿਜ, ਓਵਰ ਬ੍ਰਿਜ ਬਣਾਉਣੇ, ਬੁੱਢਾ ਨਾਲੇ ਦੀ ਸਮੱਸਿਆ ਹੱਲ ਕਰਨੀ ਔਰ ਲੁਧਿਆਣੇ ਦੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ।
ਸਰ, ਬੁੱਢਾ ਨਾਲਾ ਇੱਕ ਇੱਦਾਂ ਦਾ ਰਿਹਾ ਕਿ ਜੋ ਸਿਰਫ ਸਿਆਸੀ ਟਾਈਮ ਹੀ ਇਸਤੇਮਾਲ ਕੀਤਾ ਗਿਆ। ਅਗਰ ਤੁਹਾਡੀ ਪਾਰਟੀ 'ਚ ਪਹਿਲਾਂ ਵੀ ਰਵਨੀਤ ਬਿੱਟੂ ਜੀ ਸੀ, ਉਹਨਾਂ ਨੇ ਕਿਹਾ ਸੀ ਇਸ ਵਾਰੀ ਮੈਂ ਆ ਗਿਆ ਜਿੱਤ ਕੇ ਦੂਸਰੀ ਵਾਰੀ ਤੇ ਇਸ ਵਾਰੀ ਮੈਂ ਬੁੱਢਾ ਨਾਲਾ ਜ਼ਰੂਰ ਸਾਫ਼ ਕਰਾ ਲਾਂਗਾ। 5 ਸਾਲ ਬੀਤ ਗਏ ਤੇ ਹੁਣ ਚਰਚਾਵਾਂ ਇੱਕ ਵਾਰੀ ਮੈਟਰੋ ਤੇ ਆ ਗਈ, ਬੁੱਢਾ ਨਾਲਾ। ਹੁਣ ਤੁਸੀਂ ਫਿਰ ਦੁਬਾਰਾ ਤੋਂ ਇਸ ਗੱਲ ਨੂੰ ਕਿ ਲੱਗ ਰਿਹਾ ਇਸ ਆਉਣ ਵਾਲੇ 5 ਸਾਲਾਂ 'ਚ ਹੋ ਜਾਏਗੀ ਕਲੀਅਰ?
ਦੇਖੋ ਜੀ, ਜਿਹੜਾ ਬੁੱਢਾ ਨਾਲਾ ਹੈ ਨਾ, ਇਹ 17 ਕਿਲੋਮੀਟਰ ਦਾ ਏਰੀਆ ਹੈਗਾ। ਇਹਦੇ 16,000 ਕਰੋੜ ਦਾ ਬਜਟ ਹੈ। ਇਹ ਛੋਟੇ ਛੋਟੇ ਬਜਟਾਂ ਨਾਲ ਇਹਦਾ ਕੰਮ ਨਹੀਂ ਹੋਣਾ ਔਰ ਇਹ ਜਿਹੜਾ ਇਹ ਬਜਟ ਰੱਖਿਆ ਗਿਆ ਹੈ, ਇਹ ਵਰਲਡ ਬੈਂਕ ਦੇ ਸਹਿਯੋਗ ਨਾਲ, ਸੈਂਟਰ ਦੇ ਸਹਿਯੋਗ ਨਾਲ ਹੱਲ ਹੋਣਾ ਸੀਗਾ। ਪਿਛਲੀ ਜਦੋਂ ਗੌਰਮੈਂਟ ਸੀਗੀ, ਉਸ ਵਕਤ ਸੈਂਟਰ ਗੌਰਮੈਂਟ ਨੇ ਸਾਥ ਨਹੀਂ ਦਿੱਤਾ। ਜੇ ਸਾਥ ਦਿੱਤਾ ਹੁੰਦਾ, ਅੱਜ ਫਿਰ ਬੁੱਢਾ ਦਰਿਆ ਦਰਿਆ ਬਣ ਜਾਂਦਾ ਨਾਲੇ ਦੀ ਜਗ੍ਹਾ, ਕਿਉਂਕਿ 16 ਕਿਲੋਮੀਟਰ ਦਾ ਏਰੀਆ, 16,000 ਕਰੋੜ ਰੁਪਈਆ ਜਦੋਂ ਉੱਥੇ ਲੱਗਣਾ ਹੈ, ਉੱਥੇ ਹਰਿਆਲੀ, ਉਹ ਸੜਕਾਂ ਦੋਨੇ ਪਾਸੇ ਇੱਕ ਖੂਬਸੂਰਤੀ ਬਣਨੀ ਸੀਗੀ, ਜਿਹੜਾ ਕਿ ਬਣਨ ਦਿੱਤਾ ਜਾ ਰਿਹਾ। ਸੈਂਟਰ ਗੌਰਮੈਂਟ ਨੇ ਬਿਲਕੁਲ ਵੀ ਉਹਦੇ 'ਚ ਸਹਿਯੋਗ ਨਹੀਂ ਦਿੱਤਾ। ਜੈਰਾਮ ਰਮੇਸ਼ ਜੀ ਆਏ ਸੀ ਉਦੋਂ, ਮਨੀਸ਼ ਤਿਵਾੜੀ ਸੀ ਉਦੋਂ, ਉਸ ਕੱਲੇ ਕੱਲੇ ਇਲਾਕੇ ਦਾ ਦੌਰਾ ਕੀਤਾ ਸੀ, ਸ਼ਾਇਦ ਤੁਹਾਨੂੰ ਤੁਸੀਂ ਦੇਖਿਆ ਹੋਵੇ। ਇਸ ਕਾਰਨ ਕੋਈ ਵੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਜਿਹੜਾ ਹੈਗਾ ਉਹ ਜ਼ੋਰ ਦੀ ਜ਼ਰੂਰਤ ਹੈ, ਆਵਾਜ਼ ਦੀ ਜ਼ਰੂਰਤ ਹੈ ਔਰ ਇਹ ਆਵਾਜ਼ ਜਿਹੜੀ ਹੈ ਉਹ ਸੰਸਦ ਦੇ ਵਿੱਚ ਰਾਜਾ ਅਮਰਿੰਦਰ ਪਹੁੰਚਾਉਣਗੇ। ਧੰਨਵਾਦ।
बताऊं, जैसे हमारे राहुल गांधी जी और राजा वड़िंग जी जो भारत जोड़ो यात्रा में जो लोगों का जो स्वागत देखा गया है इस Ludhiana शहर में और Ludhiana कंस्टिट्यूएंसी में और कम्प्लीटली पंजाब में, यही रिस्पांस इस अमरिंदर ਸਿੰਘ ਰਾਜਾ ਵੜਿੰਗ को मिला है और राहुल गांधी को भी मिला है। सो यहाँ का voting percent of the people ਅਮਰਿੰਦਰ ਸਿੰਘ ਰਾਜਾ ਵੜਿੰਗ को तो भारत जोड़ो यात्रा में जैसा स्वागत मिला है, वोट ऑफ the percent भी उसी तरह राजा वड़िंग को हुआ। We are very thanks to the voters of Ludhiana.
ਠੀਕ ਹੈ ਸਰ, ਕੀ ਕਹੋਗੇ ਹੁਣ 30,000 ਵੋਟਾਂ ਤੋਂ ਅੱਗੇ ਚੱਲ ਰਹੇ ਆ ਅਮਰਿੰਦਰ ਵੜਿੰਗ?
ਕਹਿਣਾ ਕੀ ਹੈ ਜੀ, ਇਹ ਚੋਣ ਕਮਿਸ਼ਨ ਦੇ ਆਬਜ਼ਰਵਰ ਬੈਠੇ ਹੋਏ ਆ, ਗਿਣਤੀ ਚੱਲ ਰਹੀ ਆ। ਜਿਉਂ-ਜਿਉਂ ਬਕਸੇ ਖੁੱਲਣਗੇ ਤਿਉਂ-ਤਿਉਂ ਤਾੜੀਆਂ ਵੱਜੀ ਜਾਣਗੀਆਂ ਤੇ ਇੱਥੇ ਭੰਗੜੇ ਪਾਈ ਜਾਵਾਂਗੇ।
ਅੱਛਾ, ਸਵੇਰ ਦੀ ਲੀਡ ਬਣਾ ਕੇ ਰੱਖੀ ਹੋਈ ਹੈ ਵੀ ਨਹੀਂ ਕਿ ਰੇਸ ਤੋਂ ਇੱਕ ਵਾਰੀ ਪਿੱਛੇ ਹੋਏ ਨੇ, ਅੱਗੇ ਪਿੱਛੇ ਚੱਲੋ ਹੋ ਰਿਹਾ ਤਾਂ ਬੰਦਾ ਕਹਿੰਦਾ ਉੱਪਰ ਨੀਚੇ ਹੋ ਰਿਹਾ। ਬੈਕ ਟੂ ਬੈਕ ਜਿੰਨੇ ਫੇਸ ਦੇਖਣ ਨੂੰ ਮਿਲ ਰਹੇ ਸਾਰੇ ਚ ਉਹਨਾਂ ਬੜਤ ਬਣਾਈ ਹੋਈ ਹੈ ਲਗਾਤਾਰ।
ਇਸ ਤੋਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਇਹ ਜਾਣਨਾ ਚਾਹੀਦਾ ਕਿ ਕਾਂਗਰਸ ਪਾਰਟੀ ਦੇ ਪੁਰਾਣੇ ਤੋਂ ਪੁਰਾਣੇ ਵਰਕਰਾਂ ਨੇ ਕੰਮ ਕੀਤਾ ਹੈਗਾ ਔਰ ਬਹੁਤ ਸਾਰੇ ਡਰਾਮੇਬਾਜ਼ ਵੀ ਸੀਗੇ, ਇਹ 'ਚ ਵੀ ਕੋਈ ਸ਼ੱਕ ਨਹੀਂ ਹੈ। ਰਾਜਾ ਵੜਿੰਗ ਨੂੰ ਸਭ ਪਤਾ ਆ ਔਰ ਅਸੀਂ ਕਾਂਗਰਸ ਦੇ ਹਰ ਵਰਕਰ ਦਾ ਧੰਨਵਾਦ ਕਰਦੇ ਹਾਂ, ਜਿਹੜੇ ਗੈਰ ਕਾਂਗਰਸੀ ਲੋਕਾਂ ਨੇ ਵੀ ਰਾਜਾ ਵੜਿੰਗ ਦੀ ਛਵੀ ਨੂੰ ਦੇਖ ਕੇ, ਕਾਂਗਰਸ ਪਾਰਟੀ ਦੀ ਛਵੀ ਨੂੰ ਦੇਖ ਕੇ, ਰਾਹੁਲ ਗਾਂਧੀ ਦੀ ਦੇਸ਼ ਦੀ ਭਗਤੀ ਨੂੰ ਦੇਖ ਕੇ ਵੋਟ ਪਾਈ। ਅਸੀਂ ਉਹਨਾਂ ਦੇ ਵੀ ਰਿਣੀ ਹਾਂ, ਧੰਨਵਾਦੀ ਹਾਂ। ਔਰ ਅੱਜ ਮੈਂ ਮੋਦੀ ਸਰਕਾਰ ਤੇ ਬੀਜੇਪੀ ਨੂੰ ਕਹਿਣਾ ਚਾਹੁੰਦਾ, ਜਿਹਨੂੰ ਪੱਪੂ ਕਹਿੰਦੇ ਸੀ, ਅੱਜ ਉਹ ਤੁਹਾਡਾ ਬਾਪਾ ਬਣ ਗਿਆ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ। ਨਾਲ Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ, ਧੰਨਵਾਦ।